ਬੰਦ ਕਰਕੇ ਆਏ ਆ, ਘਰ ਪਹੁੰਚੇ ਆ ਤੇ ਗੋਲੀਆਂ ਚੱਲ ਗਈਆਂ ਕਹਿ ਰਹੇ ਆ।
ਹਾਂਜੀ। ਹਾਂਜੀ।
ਬਾਕੀ ਦੇਖਦੇ ਆ ਭਾਜੀ ਕੀ ਬਣਦਾ ਹੁਣ।
ਕਿੰਨੀਆਂ ਗੋਲੀਆਂ, ਕਿੰਨੇ ਫਾਇਰ ਹੋਏ?
ਕਹਿ ਰਹੇ ਆ ਕਿ ਤਿੰਨ ਫਾਇਰ ਹੋਏ ਆ।
ਕਿੰਨੇ ਜਣੇ ਆਏ?
ਕਹਿ ਰਹੇ ਕੋਈ ਮੋਟਰਸਾਈਕਲ ਆਇਆ ਸੀ, ਬੁਲਟ, ਤੇ ਤਿੰਨ ਜਣੇ ਸੀ ਉਹਦੇ। ਹਾਂਜੀ ਹਾਂਜੀ ਹਾਂਜੀ।
ਤਿੰਨ ਜਣੇ। ਤੇ ਕਿੱਥੇ ਗੋਲੀ ਲੱਗੀ, ਕਿੱਥੇ ਹੈ?
ਇਹ ਭਾਜੀ ਸਾਨੂੰ ਪਤਾ ਨਹੀਂ, ਸਾਡੇ ਜਾਣ ਤੋਂ ਪਹਿਲਾਂ ਉਹ ਚਲੇ ਗਏ ਸੀ।
ਹੂੰ। ਕੋਈ ਫਿਰੌਤੀ ਦਾ ਮਾਮਲਾ ਹੈ ਜਾਂ ਅਹ, ਕੋਈ ਫਿਰੌਤੀ ਮੰਗੀ ਜਾਂ
ਕੋਈ ਪਤਾ ਨਹੀਂ ਭਾਜੀ, ਦੇਖਦੇ ਆ ਹੁਣੇ ਮੌਕੇ ਤੇ ਮੌਕੇ ਤੇ ਪਹੁੰਚੇ ਆ ਅਸੀਂ।
ਮੌਕੇ ਤੇ ਪਹੁੰਚੇ ਹੋ।
ਹਾਂਜੀ ਹਾਂਜੀ।
ਹੁਣ ਅਗਲੀ ਕਾਰਵਾਈ ਹੁਣ ਤੁਸੀਂ ਕੀ ਕਰੋਗੇ? ਪੁਲਿਸ ਕੀ
ਜੋ ਵੀ ਭਾਜੀ ਹੋਈ ਕਰ ਲੱਗੇ, ਇਨਵੈਸਟੀਗੇਸ਼ਨ ਕਰ ਲੱਗੇ ਆ ਜੋ ਵੀ।
ਨਿਤ ਆਏ ਦਿਨ ਇੱਥੇ ਇੱਦਾਂ ਦੀਆਂ ਵਾਰਦਾਤਾਂ ਹੁੰਦੀਆਂ ਵਾ ਤੇ ਇਹਦੇ ਤੇ ਕਿੱਦਾਂ ਕੰਟਰੋਲ ਹੋਏਗਾ?
ਉਹ ਭਾਜੀ ਕਰਾਂਗੇ, ਇਹਦੇ ਬਾਰੇ ਆਪਾਂ ਕੁਝ ਨਹੀਂ ਦੱਸ ਸਕਦੇ, ਕਰਦੇ ਆ ਕਰਦੇ ਆ ਹੁਣੇ ਭਾਜੀ।
ਮਤਲਬ ਕਿੱਦਾਂ ਕਰੋਗੇ, ਦੱਸੋ ਸਹੀ ਥੋੜਾ।
ਕੋਈ ਭਾਜੀ ਕਰ ਰਹੇ ਆ, ਅੱਗੇ ਵੀ ਚਲੋ ਕੀਤਾ, ਹੁਣ ਵੀ ਕਰਾਂਗੇ ਸਾਰੇ, ਕੋਈ ਗੱਲ ਨਹੀਂ।
ਸਾਡੇ ਕੋਲ ਤੁਹਾਨੂੰ ਪਤਾ ਹੈ ਕਲਾਨੌਰ ਦੇ ਵਿੱਚ ਤੀਹ ਛੇ ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ। ਉਹਦੇ ਚ ਅ, ਬਾਨਵੇਂ number F I R, extortion ਤੋਂ ਰਿਲੇਟਡ ਐਫ ਆਈ ਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ। ਉਹਦੇ ਚ ਇੱਕ ਅਕਿਊਜ਼ਡ ਪਹਿਲਾਂ ਅਸੀਂ ਅਹ, ਜਿਹੜਾ ਹੈਗਾ ਫੜ ਲਿਆ ਸੀ, ਅਹ, ਯੋਧਵੀਰ ਯੋਧਾ, ਜਿਹੜਾ ਛੋਟੇਪੁਰ ਦਾ ਰਹਿਣ ਵਾਲਾ ਸੀਗਾ। ਉਹਦੇ ਤੋਂ ਵੀ ਵੈਪਨ ਬਰਾਮਦ ਹੋਏ ਸੀ। ਇਹਨਾਂ ਨੇ ਕਲਾਨੌਰ ਚ ਇੱਕ ਫਾਇਰਿੰਗ ਕੀਤੀ ਸੀਗੀ। ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸਕੈਂਡਡ ਸੀ। ਸਾਡੇ ਕੋਲ ਇਨਫੋਰਮੇਸ਼ਨ, ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ, ਅਸੀਂ ਇਹਨਾਂ ਨੂੰ ਟਰੈਕ ਵੀ ਕਰ ਰਹੇ ਸੀ, ਬਟ ਇਹ ਕਾਫੀ ਅਹ, ਜਗ੍ਹਾ ਤੋਂ ਇਹ ਨਿਕਲ ਗਿਆ ਸੀਗਾ। ਅਹ, ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਾਰਦਾਤ ਕਰਨੀ ਇਹਨੇ ਆਉਣਾ ਹੈ, ਤੋ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਅਹ, ਜਿਹੜਾ ਹੈਗਾ ਅਹ, ਨਾਕੇਬੰਦੀ ਪਲੇਸ ਕੀਤੀ ਹੋਈ ਸੀ ਤੇ ਇੱਥੇ ਨਾਕੇਬੰਦੀ ਸੀ ਤੇ ਇੱਥੇ ਅਹ, ਇਹਨੇ ਆਣ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੀ।
ਅਹ ਕਿੰਨੇ ਪਰਸਨ ਸੀ ਸਰ ਇਹ ਟੋਟਲ?
ਦੇਖੋ, ਅਹ, ਅਹ, ਇਹਦੇ ਚ ਬਾਕੀ ਸਾਰੀ ਹਿਸਟਰੀ ਅਸੀਂ ਐਸਰਟੇਨ ਕਰ ਰਹੇ ਹੈਗੇ। ਐਜ਼ ਆਫ now ਜਿਹੜਾ ਹੈਗਾ ਆਹ ਜਿਹੜਾ ਮੇਨ ਵਾਂਟਡ ਸੀ ਆ ਬਾਨਵੇਂ ਨੰਬਰ ਐਫ ਆਈ ਆਰ ਜਿਹੜਾ ਹੈਗਾ ਅਹ, ਕਲਾ ਕਲਾਨੌਰ, ਇਹਦਾ ਨਾਮ ਰਵੀ ਮਸੀਹ ਹੈਗਾ।
ਕੀ ਨਾਮ ਕੀ ਹੈ ਤੁਹਾਡਾ? ਰਵੀ ਕਿੱਥੋਂ ਦਾ?
ਆ ਵਿਲੇਜ ਅਟਾਰੀ ਹੈ, ਘੁੰਮਣ ਕਲਾਂ ਦਾ ਰਹਿਣ ਵਾਲਾ ਹੈਗਾ। ਐਂਡ ਇਹਦੇ ਤੋਂ ਇੱਕ ਵੈਪਨ ਵੀ ਬਰਾਮਦ ਹੋਇਆ। ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਬਰਾਮਦ ਹੋਈ ਹੈ। ਬਾਕੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਵੀ ਇਹਦਾ ਕੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ?
ਤੇ ਦੇਖੋ, ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ, ਐਜ਼ ਆਫ now ਜਿਹੜਾ ਅਹ, ਜਿਹੜਾ ਸਾਡਾ ਆ ਸੀ ਕਿ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ, ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀ।
ਸੋ ਕਿੰਨੇ ਫਾਇਰ
ਤੋ ਉਹ ਉਹ ਸਰ ਅ, ਅਭੀ ਐਜ਼ ਆਫ now ਅਸੀਂ ਸਾਰੀ ਚੀਜ਼ਾਂ ਅਸੀਂ ਫੈਕਟ ਜਿਹੜਾ ਹੈਗਾ ਉਹ ਅਸਰਟੇਨ ਕਰ ਰਹੇ ਹਾਂ।
ਫਿਰੌਤੀ ਪ੍ਰਾਪਤ ਵੀ ਕੀਤੀ ਸੀ ਕੁਝ?
ਕਿੰਨੇ ਫਾਇਰ ਸਰ ਕੀਤੇ ਗਏ?
ਦੇਖੋ, ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਜੀ।
ਤੇ ਫਾਇਰ ਕਿੰਨੇ ਕੀਤੇ ਗਏ ਇਸ ਵੇਲੇ?
ਫਾਇਰ
ਹੈਂ?
ਕਿ- ਕਿੰਨੇ ਫਾਇਰ?
ਕਿੰਨੇ ਫਾਇਰ ਹੋਏ?
ਨਹੀਂ, ਇਹਦੇ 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 ਵੱਲੋਂ ਅ, ਜਿਹੜਾ ਇੱਕ ਫਾਇਰ ਕੀਤਾ ਗਿਆ ਸੀਗਾ ਉਹ ਉੱਥੇ ਅ, ਜਿਹੜਾ ਹੈਗਾ ਅ, ਜਿਹੜਾ ਅ, ਨਹਿਰ ਦੇ ਅ, ਨੇੜੇ ਹੀ ਉੱਥੇ ਵੱਜਿਆ ਸੀ।
ਪੁਲਿਸ ਵੱਲੋਂ ਤੇ ਨਹੀਂ ਕੋਈ ਜ਼ਖਮੀ ਹੋਏ?
ਤਾਂ ਪੁਲਿਸ ਵੱਲੋਂ ਵੀ ਪੁਲਿਸ ਅ, ਪੁਲਿਸ ਨੂੰ ਉਹਦੀ ਆੜ ਮਿਲ ਗਈ ਸੀ, ਇਸ ਕਰਕੇ ਅ, ਪੁਲਿਸ ਦਾ ਬਚਾਓ।
ਸੋ ਮੇਨ ਸਰ ਇਹ ਉਹਦੇ ਚ ਹੀ ਵਾਂਟਡ ਸੀਗਾ ਜਿਹੜਾ?
ਦੇਖੋ, ਮੇਨ ਐਜ਼ ਆਫ now, ਦੇਖੋ ਬ- ਬੜਾ ਹੀ ਜਲਦੀ ਹੋਗਾ ਕਿਸੇ ਚੀਜ਼ ਨੂੰ ਕਹਿਣਾ। ਐਜ਼ ਆਫ now ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ, ਇਹਨੂੰ ਅਸੀਂ ਮੈਡੀਕਲ ਅਸਿਸਟੈਂਸ ਲਈ ਭੇਜਿਆ ਹੈਗਾ। ਬਾਕੀ ਚੀਜ਼ ਅਸੀਂ ਇਹਦੀ ਪੁੱਛਗਿੱਛ ਕਰਕੇ ਫਿਰ ਆਗੇ ਜੋ ਫਰਦਰ ਇਨਵੈਸਟੀਗੇਸ਼ਨ।
ਇੰਜਰੀ ਕੀ ਹੈ ਸਰ ਉਹਦੇ?
ਪਹਿਲਾਂ ਲੈਗ ਸ਼ਾਟ ਹੋਇਆ ਇਹਦੇ ਤੇ ਲੱਤ 'ਚ ਗੋਲੀ ਲੱਗੀ।
ਸਰ, ਕੀ ਕਾਰਨ ਹੈ ਕਿ ਹਰ ਟਾਈਮ ਜਦੋਂ ਵੀ ਹੁੰਦਾ
ਦੇਖੋ ਜੀ, ਬੜਾ ਬੜਾ ਸਿੰਪਲ ਹੈ ਜੀ, ਪੁਲਿਸ ਸੈਲਫ ਡਿਫੈਂਸ 'ਚ ਫਾਇਰ ਕਰਦੀ ਹੈਗੀ। ਸੈਲਫ ਡਿਫੈਂਸ 'ਚ ਵੀ ਅ, ਬੜਾ ਇਹਦੇ 'ਚ ਹੈ ਕਿ ਉਹਨਾਂ ਨੂੰ ਮਿਨੀਮਮ ਜਿਹੜਾ ਹੈਗਾ ਅ, ਜਿਹੜਾ ਹੈਗਾ ਸੇਫਟੀ, ਸਾਰੀ ਸੇਫਟੀ ਨੂੰ ਧਿਆਨ 'ਚ ਰੱਖ ਕੇ ਫਾਇਰ ਕਰਨਾ ਹੁੰਦਾ ਜੀ। ਇਸ ਕਰਕੇ ਅਸੀਂ ਜੀ ਵਾਈਟਲ ਇੰਜਰੀ ਤੋਂ ਹਮੇਸ਼ਾ ਅ, ਅ, ਕਰਦੇ ਹੈਗੇ ਜੀ। ਅਸੀਂ ਅ, ਇਹਦੇ 'ਚ ਬੜਾ ਹੀ ਪ੍ਰੀਕਾਸ਼ਨ ਵਰਤਦੇ ਹੈਗੇ ਜੀ।
Thank you.